ਪਾਤਸ਼ਾਹ ਜੀ ਨੇ ਆਪ ਦੱਸਨੇ ਕੀਤਾ ਔਰ ਉਦਾਸੀਆਂ ਕਰਕੇ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਜਾ ਕੇ ਜੋ ਗੁਰਬਾਣੀ ਦਾ ਉਪਦੇਸ਼ ਹੈ ਸੱਚੇ ਪਾਤਸ਼ਾਹ ਦਾ ਉਸੇ ਆਪ ਕਿ ਬਹੁਤ ਸਾਰੇ ਭੁੱਲਿਆਂ ਨੂੰ ਭਟਕਿਆਂ ਨੂੰ ਖਰਾਹੇ ਪਿਆ ਲਾ ਸਿੱਧੇ ਰਸਤੇ ਦੇ ਉੱਤੇ ਪਾਇਆ ਐਸੀ ਤੇ ਹਰ ਸਿੱਖ ਦਾ ਹੈ ਫਰਜ਼ਾ ਕਿ ਉਹ ਸੱਚੇ ਪਾਤਸ਼ਾਹ ਦੇ ਉਪਦੇਸ਼ ਨੂੰ ਹਰ ਬੰਦੇ ਤੱਕ ਪਹੁੰਚਾਵੇ ਹਰ ਮਨਾਂ ਜੋ ਸੱਚੇ ਬਾਦਸ਼ਾਹ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਆ ਮੇਰੀ ਪੀੜੀ ਦੇ ਮਾਲਕ ਗੁਰੂ ਗੋਬਿੰਦ ਪਾਸ਼ਾ ਜੀ ਵਿਵੇਸ਼ ਪਾਸ਼ਾ ਗੁਰੂ ਸਿੰਘ ਜੀ ਨੇ ਇਹਨਾਂ ਨਾਲ ਸਿੰਘ ਸਾਹਿਬ ਨਾਲ ਇੱਕ ਸਿੰਘੀ ਬੈਠੇ ਆ ਅਸੀਂ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਂਦਿਆ ਹੋਇਆ ਜੋ ਹੁਲੇ ਮਹੱਲੇ ਦੇ ਉੱਤੇ ਕੌਮ ਦੇ ਨਾਲ ਵਾਦਾ ਕੀਤਾ ਸੀ ਦੀ ਸਾਥੀ ਦੇ ਉੱਤੇ ਆਪਾਂ ਧਰਮ ਪ੍ਰਚਾਰ ਦੀ ਲਹਿਰ ਦਾ ਅਦਾਜ਼ ਕਰਾਂਗੇ ਉਹਦੇ ਤਹਿਤ ਹੀ ਅੱਜ ਅਸੀਂ ਇੱਥੇ ਬਾਬਾ ਜੀਵਨ ਸਿੰਘ ਜੀ ਦੇ ਜਨਮ ਸਥਾਨ ਤੇ ਪਹੁੰਚੇ ਹਾਂ ਬਾਬਾ ਜੀਵਨ ਸਿੰਘ ਜੀ ਉਹ ਸਾਡੇ ਸਿੱਖ ਇਤਿਹਾਸ ਦੇ ਨਾਇਕ ਆ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਉੱਥੇ ਸ਼ਹਾਦਤ ਹੋਈ ਦਿੱਲੀ ਦਿਲਕ ਜੰਗੂ ਦੀ ਰਾਖੀ ਲਈ ਤੇ ਮਨੁੱਖੀ ਅਧਿਕਾਰਾਂ ਲਈ ਉਹਦੇ ਤੋਂ ਬਾਅਦ ਸੱਚੇ ਪਾਤਸ਼ਾਹ ਦਾ ਜਿਹੜਾ ਸੀਸ ਆ ਉਹਨਾਂ ਦਾ ਪਹਿਲਾ ਨਾਮ ਸੀ ਭਾਈ ਜੱਤਾ ਜੀ ਬਾਅਦ ਵਿੱਚ ਬਾਬਾ ਜੀਵਨ ਸਿੰਘ ਜੀ ਬਣੇ ਇਹ ਸੱਚੇ ਪਾਕਸ਼ਾ ਦਾ ਸੀ ਅਨੰਦ ਹੋਇਆ ਸਾਬ ਲੈ ਗਿਆ ਸੀ। ਔਰ ਸਾਡੇ ਗੁਰੂ ਨੇ ਆਖਿਆ ਸੀ ਜਿਨ੍ਹਾਂ ਨੂੰ ਬਲੇ ਲਾ ਕੇ ਗੁਰੂ ਵੈਸੇ ਪਾਕਸ਼ਾ ਨੇ ਰੰਗ ਘਟੇ ਗੁਰੂ ਦੇ بیٹے ਸਦਾ ਰਹੋ ਪੰਥ ਸੰਗ ਅਮੇਟ। ਇਸ ਕਰਕੇ ਕਿਉਂਕਿ ਇਹ ਸਾਡੇ ਇਤਿਹਾਸ ਦੇ ਨਾਇਕ ਨੇ ਸਿੱਖਾਂ ਲਈ। ਇਸ ਕਰਕੇ ਮੈਂ ਇਹ ਮਹਿਸੂਸ ਕਰਦਾ ਸੀ ਵੀ ਇਹ ਜਿਹੜੀ ਲਹਿਰ ਆ ਇਹ ਤੁਰੇ ਵੀ ਮਾਝੇ ਦੀ ਧਰਤੀ ਤੋਂ ਤੇ ਤੁਰੇ ਵੀ ਸਾਡੇ ਇਤਿਹਾਸ ਦੇ ਵੱਡੇ ਨਾਇਕ ਤੋਂ ਭਾਵੇਂ ਕਿ ਮੈਂ ਅੱਜ ਸ਼੍ਰੀ ਅਕਾਲ ਤੱਕ ਸਭ ਵੀ ਅਰਦਾਸ ਕਰਕੇ ਆਏ ਆਂ ਤਰਬਾਖ ਸਾਹਿਬ ਵੀ ਅਰਦਾਸ ਕਰਕੇ ਆਏ ਆਂ ਅਰਦਾਸ ਉੱਥੇ ਕੀਤੀ ਆ ਅਗਾਰਜ ਅੱਜ ਆਪਾਂ ਇੱਥੋਂ ਕਰ ਲਈਏ ਸਿੰਘ ਸਾਹਿਬ ਇਸ ਤੋਂ ਪਹਿਲਾਂ ਤੁਸੀਂ ਵਕਤ ਵਕਤ ਬੰਦਿਆ ਦੀ ਮੀਟਿੰਗਾਂ ਵੀ ਕੀਤੀਆਂ ਨੇ ਮਾਥੇ ਦੇ ਦਵਾਪੇ ਦੇ ਮਾਮਲੇ ਦੇ ਬਜ਼ੁਰਗਾਂ ਨਾਲ ਪਰ ਉਸ ਤੋਂ ਬਾਅਦ ਅਕਸਰ ਗੱਲ ਹੁੰਦੀ ਸੀ ਕਿ ਧਰਮ ਪ੍ਰਚਾਰ ਹੋ ਰਿਹਾ ਪਰ ਅਸਲ ਮੁੱਦੇ ਤੇ ਕੋਈ ਨਹੀਂ ਸੀ ਆਉਂਦਾ ਕਿ ਸ਼ੁਰੂਆਤ ਕਰੇ ਧਰਮ ਪ੍ਰਚਾਰ ਦੀ ਅੱਜ ਤੁਸੀਂ ਸ਼ੁਰੂਆਤ ਕਰ ਰਹੇ ਹੋ ਪ੍ਰੋਗਰਾਮ ਕਹੋ ਚੱਲਣ ਵਾਲਾ ਕੌਣ-ਕੌਣ ਸ਼ਾਮਲ ਹੋਏਗਾ ਪ੍ਰੋਗਰਾਮ ਵੀ ਬੜਾ ਸਿੱਧਾ ਸੌਖਾ ਆਪਾਂ ਕੋਈ ਬਹੁਤੇ ਤਾਮਝਾਮ ਨਹੀਂ ਘੋਣੇ ਗੁਰੂ ਦਾ ਰਾਹ ਸੌਖਾ ਤੇ ਸਿੱਖੀ ਬੜੀ ਸਿੰਪਲ ਅਸੀਂ ਜਿਵੇਂ ਅੱਜ ਇੱਥੇ ਅੱਜ ਇੱਥੇ ਨਗਰ ਇਕੱਠਾ ਹੋ ਜਾ ਆਲੇ-ਦੁਆਲੇ ਤੋਂ ਅਸੀਂ ਸੰਗਤ ਨਹੀਂ ਕਹੀ ਸਾਨੂੰ ਐਸੀ ਵੀ ਇੱਥੋਂ ਦੀ ਇੱਥੋਂ ਦੀ ਸੰਗਤੀ ਆਵੇ ਇਹਨਾਂ ਵਿੱਚ ਆਪਾਂ ਬੈਠੀਏ ਇਸੇ ਤਰ੍ਹਾਂ ਹੀ ਆਪਾਂ ਕਿਸੇ ਹੋਰ ਪਿੰਡ ਤਿੰਨ ਦਿਨ ਲਗਾਤਾਰ ਇੱਕ ਇਲਾਕੇ ਚ ਤਹਿਹਾ ਕਰਾਂਗੇ ਉਸ ਇਲਾਕੇ 'ਚ ਅੰਮ੍ਰਿਤ ਵੇਲੇ ਵੀ ਉੱਥੇ ਸ਼ਾਮ ਨੂੰ ਵੀ ਉੱਥੇ ਉਹਨਾਂ ਦੇ ਵਿੱਚ ਬੈਠ ਕੇ ਗੁਰੂ ਦੀ ਗੱਲ ਕਰਨੀ ਤੇ ਗੁਰੂ ਦਾ ਉਪਦੇਸ਼ ਸੁਣਨਾ ਦੇਖੋ ਸਿੱਖ ਕਦੇ ਧਰਮ ਨਹੀਂ ਪਰਵਰਤਨ ਕਰਦਾ ਪਰ ਇਹਨਾਂ ਨੂੰ ਅਜੇ ਪੂਰੀ ਸਿੱਖੀ ਦੀ ਸਮਝ ਨਹੀਂ ਆਉਂਦੀ ਕਿਸੇ ਕਾਰਨ ਵੀ ਸਿੱਖੀ ਤੋਂ ਦੂਰ ਹੋ ਗਏ ਸਾਡਾ ਇਹ ਫਰਜ਼ ਹੈਗਾ ਕਿ ਉਹਨਾਂ ਨੂੰ ਆਪਾਂ ਵਾਪਸ ਲਿਆਈਏ ਉਹਦੇ ਲਈ ਸਾਨੂੰ ਕਿਸੇ ਦੇ ਘਰ ਦਾ ਗੁੰਡਾ ਵੀ ਖੜਕਾਉਣਾ ਪਵੇ ਕਿ ਭਾਈ ਆ ਆਪਾਂ ਸੱਚੇ ਪਾਸਾ ਨੇ ਜੁੜੀਏ ਆਪਾਂ ਉਹ ਵੀ ਖੜਕਾ ਦਾਂਗੇ ਸੰਗਤ ਨਾਲ ਹੋਗੀ ਸੰਗਤ ਹੁੰਡੇ ਖੜਕਾ ਸਕਦੀ ਆ ਆਪਾਂ ਇਹੋ ਹੀ ਚਾਹੁੰਦੇ ਆ ਵੀ ਜੋ ਸੱਚੇ ਪਾਤਸ਼ਾਹ ਦਾ ਵੇਖੋ ਮਾਨਵਵਾਦੀ ਉਪਦੇਸ਼ ਆ ਇਹ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਹੀ ਆਖਦੇ ਨੇ ਨਾ ਕਿ ਸਾਨੂੰ ਕਿਸੇ ਨਾਲ ਨਫ਼ਰਤ ਈਰਖਾ ਵੈਰ ਵਿਰੋਧ ਨਹੀਂ ਕਰਨਾ ਚਾਹੀਦਾ ਸਾਰਿਆਂ 'ਚ ਰੱਬ ਨੂੰ ਵੇਖ ਕੇ ਸਰਬੱਤ ਦੇ ਭਲੇ ਦੇ ਕਾਰਜ ਕਰਨੇ ਚਾਹੀਦੇ ਸੋ ਸਾਨੂੰ ਇਹ ਆਸ ਹੀ ਨਹੀਂ ਸਾਨੂੰ ਕਰੋ ਸਾਬ ਕਿ ਗੁਰੂ ਕਿਰਪਾ ਕਰੂਗਾ ਔਰ ਜੋ ਵੀ ਪੰਜਾਬ ਦੇ ਵਿੱਚ ਥੋੜਾ ਇਧਰ ਉਧਰ ਹੋਏ ਸਾਡੇ ਕੁਝ ਬੰਦੇ ਉਹ ਵਾਪਸ ਆਉਣ ਕੇ ਸਿੱਖੀ ਦੇ। ਇਹਦਾ ਤੁਸੀਂ ਅਕਸਰ ਜਦੋਂ ਦੇਖਦੇ ਹੋ ਕਿਸੇ ਨੂੰ ਜਿਹਦੇ ਦਾੜੀ ਕੱਟੀ ਹੁੰਦੀ ਹੈ ਜਾਂ ਕੇਸ ਨਹੀਂ ਰੱਖਦੇ ਤੁਸੀਂ ਤੁਹਾਨੂੰ ਸਿੱਧਾ ਬੋਲ ਦਿੰਦੇ ਹੋ ਕਿ ਕੇਸ ਰੱਖੋ। ਔਰ ਅਕਸਰ ਸੋਸ਼ਲ ਮੀਡੀਆ ਤੇ ਛੋਟੀਆਂ ਪੋਸਟਾਂ ਵੀ ਕਾਫੀ ਹੋ ਰਹੀਆਂ ਨੇ ਕਿ ਜਿਸ ਵਿੱਚ ਕਹਿ ਰਹੇ ਨੇ ਕਿ ਜਥੇਦਾਰ ਪਹਿਲਾਂ ਦੇਖਿਆ ਜੋ ਜੋੜੇ ਕਰ ਸੇਵਾ ਕਰ ਰਹੇ ਨੇ ਸੁਭੀਲ ਤੇ ਸੇਵਾ ਕਰ ਰਹੇ ਨੇ। ਦੇਖੋ ਮੇਰਾ ਨਾ ਕਿ ਸੁਭਾਵ ਔਰ ਮੇਰੇ ਇੱਥੇ ਬੱਚੇ ਆਏ ਨੇ 40 ਬੱਚੇ ਨੇ ਮੈਂ ਖੁਦ ਇਹਨਾਂ ਨੂੰ ਸਿਖਰੇ ਫੜਦਾ ਤੇ ਮੇਰੇ ਕੋਲ ਇਹਦੇ ਨੇ ਇੰਨਾ ਜੁਨਿਆਵੀ ਮਾਪੇ ਨਹੀਂ ਹੈ ਫਿਰ ਇਹਨਾਂ ਦੀਆਂ ਮੈਂ ਦਸਤਾਰਾਂ ਦੇਖਣੀ ਆ ਇਹਨਾਂ 'ਚ ਬੈ ਕੇ ਪਾਠ ਕਰਨਾ ਜਾਂ ਇਹਨਾਂ ਦੀ ਸੇਵਾ ਮੈਂ ਪਹਿਲਾਂ ਸੇਵਾ ਸਿੱਖ ਦਾ ਸੁਭਾਅ ਆ ਸੇਵਾ ਕੋਈ ਦਿਖਾਵਾ ਵੀ ਨਹੀਂ ਹੈ ਉਹ ਸੇਵਾ ਜਿਹੜੀ ਮੇਰੀ ਪਹਿਲਾ ਆਦਤ ਆ ਮੈਂ ਉਸੇ ਆਦਤ ਤਹਿਤ ਹੁਣ ਵੀ ਕਰਦਾ ਨਾਲ ਦੀ ਨਾਲ ਤੁਸੀਂ ਜਿਹੜੀ ਗੱਲ ਆਖੀ ਦੇਖੋ ਜਥੇਦਾਰ ਦਾ ਕੀ ਕੰਮ ਆ ਭਾਵੇਂ ਕਿਸੇ ਨੇ ਕੇਸ ਕਟਾ ਵੀ ਲੈ ਪਰ ਉਹ ਇਨਸਾਨ ਵੀ ਆ ਉਹ ਸਿੱਖ ਵੀ ਆ ਉਹ ਉਹ ਬੰਦਾ ਵਾ ਜੇ ਆਪਾਂ ਪ੍ਰੇਮ ਦੇ ਨਾਲ ਉਹਨੂੰ ਕਹਿ ਦਈਏ ਕਿ ਭਾਈ ਸਿੱਖਾ ਕੇਸ ਰੱਖ ਲੈ ਮੇਰੇ ਕਹਿਣ ਦੇ ਨਾਲ ਇਹ ਕੋਈ ਕੇਸ ਰੱਖਦਾ ਵਾ ਤੇ ਮੈਂ ਸਮਝਦਾ ਵੀ ਉਹਨੂੰ ਤੇ ਗੁਰੂ ਦੀ ਖੁਸ਼ੀ ਮਿਲਣੀ ਮਿਲਣੀ ਆ ਮੈਨੂੰ ਵੀ ਗੁਰੂ ਦਾ ਥਾਪੜਾ ਵੱਜੂਗਾ ਜਥੇਦਾਰ ਦਾ ਕੰਮ ਹੀ ਇਹ ਆ ਉਹ ਖੁੱਲਾ ਘਮੇ ਵਿਚਰੇ ਆਪਣੇ ਭਰਾਵਾਂ ਤੇ ਬਹੇ ਉਹਨਾਂ ਨਾਲ ਗੱਲਬਾਤ ਕਰੇ ਗੱਲਬਾਤ ਕਰਦਿਆਂ ਕਰਦਿਆਂ ਗੱਲ ਸਿਰਫ ਗੁਰੂ ਦੀ ਕਰੀਏ ਗੱਲ ਗੁਰੂ ਗ੍ਰੰਥ ਦੀ ਗੱਲ ਗੁਰੂ ਪੰਥ ਦੀ ਤੋਂ ਅੱਜ ਬਾਬਾ ਜੀਵਨ ਸਿੰਘ ਜੀ ਦੇ ਸਥਾਨ ਤੇ ਆਏ ਹਾਂ ਬਾਬਾ ਜੀਵਨ ਸਿੰਘ ਜੀ ਦੇ ਵਾਰਿਸ ਨੇ ਜਿਹੜੇ ਉਹਨਾਂ ਦੇ ਨਾਮ ਹੀ ਵੱਡੀਆਂ ਕੱਲਣਾ ਵਾ ਤੇ ਉਹਨਾਂ ਵੱਲੋਂ ਬਹੁਤ ਮੈਨੂੰ ਸੁਨੇਹਾ ਵੀ ਆਏ ਨੇ ਕਿ ਅਸੀਂ ਤੁਹਾਡੇ ਨਾਲ ਆ ਤੇ ਮੈਂ ਮਹਿਸੂਸ ਕਰਦਾ ਵੀ ਸਾਰਾ ਪੰਥ ਨਾਲ ਸਾਰੀ ਸੰਗਤ ਨਾਲ ਆ ਬਹੁਤ ਵੱਡੀ ਸਾਡੀ ਇਹ ਰੁਟੀਨ ਹੋਊਗੀ ਪਿੰਡਾਂ 'ਚ ਹੀ ਰਹਿਣਾ ਉੱਥੇ ਹੀ ਉਹਨਾਂ 'ਤੇ ਗੱਲਬਾਤ ਕਰਨੀ ਪ੍ਰਚਾਰ ਉਹ ਢਾਡੀ ਵੀ ਆਇਆ ਕਰਨਗੇ ਆਪਾਂ ਲਗਾਤਾਰ ਤਕਰੀਬਨ 1 ਸਾਲ ਉਹ ਐਵੇਂ ਹੀ ਚੱਲਾਂਗੇ ਪੂਰੇ ਪੰਜਾਬ 'ਚ ਪੂਰੇ ਪੰਜਾਬ 'ਚ ਐਵੇਂ ਹੀ ਚੱਲਾਂਗੇ ਕੋਈ ਤਾਮਝਾਮ ਨਹੀਂ ਹੋਊਗਾ ਸਿਰਫ ਸਾਦਾ ਗੁਰਦੁਆਰੇ ਗੁਰੂ ਨੇ ਬਣਾਏ ਇਸ ਕੰਮ ਨੂੰ ਕਿ ਆਓ ਇੱਥੇ ਬੈਠੀਏ ਗੁਰੂ ਦੀ ਗੱਲ ਕਰੀਏ ਆਪਾਂ ਉਹਨਾਂ ਗੁਰਦੁਆਰਿਆਂ 'ਚ ਹੀ ਬਾਵਾਂਗੇ ਪਾਤਸ਼ਾਹ ਨੇ ਬਾਣੀ ਚ ਕਿਹਾ ਗੁਰਦੁਆਰਾ ਹੋਏ ਸੋਜੀ ਪਾਏ ਸੀ ਸੋਜੀ ਤੇ ਗੁਰਦੁਆਰਿਆਂ ਮਿਲਣੀ ਆਪਾਂ ਉੱਥੇ ਬਹਿ ਜਾਣਾ ਸੰਗਤ ਆ ਜਾਣੀ ਆਉਗੀ ਸੰਗਤ ਆ ਵੀ ਰਹੀ ਆ ਮੈਂ ਵਕਵਾ ਕੇ ਥਾਮਾਂ ਤੇ ਜਾ ਰਿਹਾ ਤੇ ਆ ਵੀ ਨਹੀਂ ਹੰਗਾਰਾ ਵੱਡਾ ਵਾ ਬਾਕੀ ਸਿੱਖੀ ਕੱਲੇ ਸਿਖਾ ਲਈ ਵੀ ਨਹੀਂ ਆ ਉਥੇ ਸਾਰਿਆਂ ਲਈ ਆ ਕਿਸੇ ਵੀ ਧਰਮ ਦਾ ਬੰਦਾ ਜਾਤ ਦਾ ਬੰਦਾ ਉਹ ਸਤਿਗੁਰੂ ਦਾ ਉਪਦੇਸ਼ ਸੁਣ ਕੇ ਉਹਨੂੰ ਮੰਨ ਸਕਦਾ ਉਹਦੇ ਤੇ ਚੱਲ ਸਕਦਾ ਕੋਈ ਆਪਣੇ ਧਰਮ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਗੁਰੂ ਦੇ ਦਰ ਤੇ ਆ ਸਕਦਾ ਸੇਵਾ ਕਰ ਸਕਦਾ ਗੁਰੂ ਦੇ ਰਸਤੇ ਤੇ ਤੁਰ ਸਕਦਾ ਸਿੱਖੀ ਤੇ ਸਾਂਝੀ ਵਾਲਤਾ ਪ੍ਰੇਮ ਪਿਆਰ ਤੇ ਮੁਹੱਬਤ ਦੀ ਗੱਲ